ਪੀਤਾ ਖਾ ਰਹੀ ਜੇ ਚੋਰੀ ਚੋਰੀ ਆਈਸਕ੍ਰੀਮ, ਚੋਰੀ ਇਹਦੀ ਮੈਂ ਫੜ ਲਈ ਜੇ। ਵੇਖ ਲਓ ਪੀਤਾ।
ਹੈਲੋ।
ਇਹ ਕੀ ਉਹ ਕਮਲੀ ਵੇਖੋ ਭਰੀ ਇਹਨੇ ਕਿੱਦਾਂ।
ਆ ਕਿੱਥੋਂ ਬੰਦ ਗਈ?
ਉਹ ਤਾਂ ਬੰਦ ਹੋਣਾ ਸਾਹਮਣੇ ਹੋ ਗਿਆ ਨਾ ਬੰਦ।
ਖਾ ਲਓ ਆਈਸਕ੍ਰੀਮ ਮੇਰੇ ਵੰਡੇ ਦੀ, ਆ ਜਾਓ।
ਖਾ ਲਓ ਰੋਟੀ ਪਾਣੀ। ਹੋਰ ਰੋਟੀ ਪਾਣੀ।
ਆ ਵੇਖ ਲਓ ਮੰਮੀ।
ਹਾਂ, ਕੀ ਕਹਿਣ? ਇਹ ਕੀ ਆ? ਹਾਂ, ਇਹ ਸੱਚ ਲਈ ਆ।
ਮੈਂ ਤੁਸੀਂ ਵੀ ਖਾਣੀ, ਮੈਂ ਕਿਹਾ ਖਾ ਲਾਂ।
ਗੁੱਲੀ ਮਾਰਨੀ
ਇਹ ਖਾਏਗੀ ਤੇ ਫੇਰ, ਨਹੀਂ ਤੇ ਨਹੀਂ ਇਹਨੂੰ ਛੱਡਣ ਦਾ ਛੱਡਣਾ। ਪਹਿਲਾਂ ਆਈਸਕ੍ਰੀਮ ਦਾ ਕੌਲਾ।
ਜਾਂ ਖਾਣਾ ਪੱਕਾ
ਸਵੇਰੇ ਚੱਲ ਜੀ ਵੇਲਾ ਪਲੀਜ਼।
ਪੱਕਾ ਪੰਜਾਹ ਰੁਪਏ ਦਿੰਦੇ ਹੈ।
ਜਲਦੀ ਭਰਾਵਾ, ਜਲਦੀ ਪਰੇ ਕਿੰਨੇ ਕੁ ਲਿਆਵਾਂ?
ਲੈ ਪੰਜ ਸੱਤ ਕੜਛੀਆਂ
ਕੀ ਕੰਮ?
ਮੈਂ ਤੈਨੂੰ ਬਾਦਲ ਵਾਲੀ ਏਸੀ ਬੱਸ ਕਰਾ ਦੂੰਗਾ, ਚਲੇ ਕੱਲਾ ਬਹਿ ਕੇ ਚੱਲੀ ਭਾਵੇਂ ਕਦੇ ਜਾਈ।
ਪੱਕਾ। ਮਾਸੀ ਤੋਂ ਇੱਕ ਕੜਛੀ ਪਾਈ, ਨਾਲ ਦਹੀਂ ਤੇ ਲੂਣ ਪਾ ਲਿਆ, ਨਾਲ ਥੋੜਾ ਦਹੀਂ ਲੈ ਆਈ। ਉਹਨੂੰ ਤਾਂ ਸਾਡੀ ਕੁੜੀ ਨੂੰ ਦਹੀਂ ਵੀ ਬਣਾਉਣਾ ਦਾ ਸ਼ਿਦਾਣੀ।
ਕਿਉਂ, ਕੀ ਆ?
ਹੋਰ ਕੀ ਲੂਣ ਕਿਹਨੇ ਪਾਉਣਾ ਹੈ?
ਦੋ ਨਹੀਂ ਪਾਉਣਾ ਹੀ।
ਜੋ ਮੈਨੂੰ ਦੋ ਗੱਲਾਂ ਕਰਦੀਆਂ ਨਾ ਵੇਲਾ ਜੋਬਰਾ ਨਾ ਜਾ ਸਵੇਰੇ, ਇਹਨੇ ਤਾਂ ਆਪਣੇ ਸਵੇਰੇ ਵੇਖੀ ਢੇਰੀ ਹੋਣੀ।
ਨਹੀਂ ਨਾ ਸਵੇਰੇ ਜਾਣਾ ਹੀ ਜਾਣਾ,
ਭਾਵੇਂ ਸਵੇਰੇ ਤੁਰ ਕੇ ਤੇ ਆਪਾਂ ਮੈਂ ਜ਼ਰੂਰ ਮਿਲਦਾ।
ਹੁਣ ਨਹੀਂ ਰੱਖਣਾ ਚਾਹ।
ਤੇਰਾ ਜੀ ਨੀ ਲੱਗਾ ਇੱਥੇ?
ਸਵੇਰੇ ਨਾ ਜਾਣਾ ਹੀ ਜਾਣਾ।
ਆ ਲੈ ਪੁੱਤ।
ਕਹਿੰਦਾ ਜਾਣਾ ਜਾ ਗੱਲ ਕਰ, ਤੇਰਾ ਭਰਾ ਰਹਿ ਪਏ ਜੇ ਤੇਰਾ ਨਹੀਂ ਜੀ ਲੱਗਣ ਡਿਆ ਤੇ।
ਹੂੰ ਤੇਰੇ ਜੀਜੇ ਦਾ ਨਹੀਂ ਲੱਗਦਾ।
ਭਾਈਆ ਨਹੀਂ, ਉਹਨਾਂ ਨੂੰ ਨਹੀਂ ਰਹਿਣਾ ਪੈਣਾ ਲੱਗਦਾ ਇੱਕ ਦਿਨ।
ਤੂੰ ਮੇਰੇ ਤੇ ਕਰ ਮਾਲੀ, ਇੱਥੇ ਆ ਜਾ ਆਪਣੇ ਆਪ।
ਤੇ ਪਹਿਲਾਂ ਮੈਂ ਚੌਲ ਫੜਾ ਫਿਰ ਮੈਂ
ਤੂੰ ਇੱਥੇ ਆ।
ਪੈ ਗਿਆ ਇੱਥੇ।
ਹੈਂ, ਤੇਰਾ ਜੀ ਨੀ ਲੱਗਾ?
ਆ ਇੱਥੇ।
ਦਹੀਂ ਤੈਨੂੰ ਕਿਹਾ ਸੀ ਲੈ ਆਈ, ਤੂੰ ਤੇ ਘੱਟ ਕਰ ਲਿਆਈ ਆ।
ਹੈਗਾ ਮੇਰਾ ਦਹੀਂ।
ਤੂੰ
ਹਾਂ ਤੇ ਕਾਲਾ
ਮੈਂ ਆਪਣਾ ਮੈਂ ਆਇਆ
ਤੂੰ
ਲਿਆ ਦਿੰਦੀ ਉਹਨੂੰ।
ਕਿ ਬਾਪੂ ਲੈ
ਤੂੰ ਤੇ ਘੱਟ
ਆ ਕਰ ਲੱਲੀ ਓਏ।
ਤੇਰੇ ਹਾਲ ਹੈ ਕਿ ਸੀਤਾ
ਮਾਸੀ
ਫੇਰ ਦੋਨੋਂ ਕਰ ਲਿਆ।
ਉਹ
ਓਏ, ਸਾਡੇ ਉਸਤਾਦ ਦਾ ਨਾਂ ਕਾਹਤੋਂ ਲਈ ਜਾਂਦੇ ਆ?
ਹਾਂ, ਮਾਰ ਮਾਰ ਲਾਈ ਤੇਰੀ ਰਹਿ ਗਈ ਆ।
ਐਵੇਂ ਹੀ ਤੁਹਾਡੀ ਤੇ ਇੱਜ਼ਤ ਨਹੀਂ ਰਹਿ ਗਈ।
ਉਸਤਾਦ ਸੋਨੂ ਸੀਤੋ
ਜੀ
ਸੀਤਾ।
ਵਾਲਾ ਐਦਾਂ ਗੱਲ ਕਰਨੀ ਕਿ ਨਹੀਂ?
ਬਾ ਜੀ ਜੀ ਜੀ
ਜੀ ਜੀ ਜੀ।
ਮੇਰਾ ਢਿੱਡ ਪੀੜ ਹੁੰਦਾ ਏ।
ਜਾ ਜਾ ਖਾ ਲਾ, ਜਾ ਢਿੱਡ ਪੀੜ ਬਾਅਦ ਚ ਲਾ ਲਈ, ਢਿੱਡ ਪੀੜ ਕਰ ਦਿੰਦਾ।
ਤੈਨੂੰ ਤਾਂ ਕਰੋਨਾ ਹੀ ਹੈ। ਉਹ ਉਸਤਾਦ ਜੀ ਚੱਲ ਗਏ।
ਲੈ
ਪੰਦਰਾਂ ਮਿੰਟਾਂ ਪੰਦਰਾਂ ਮਿੰਟਾਂ ਉਸਤਾਦ ਸਾਡੇ ਨੇ ਇਹਨੂੰ ਉਸਤਾਦ ਬਣਾਇਆ ਪੰਦਰਾਂ ਮਿੰਟਾਂ 'ਚ।
ਨਹੀਂ, ਇਹਨੂੰ ਕਹੋ ਵੀ ਕਦੀ ਸਿਰ ਵੀ ਵਾਹ ਲਿਆ ਕਰੇ।
ਮਾਸ ਦੇਣੇ ਅਗਲੇ ਤੇਲ
ਅਗਲੇ ਨੇ ਤੇਲ ਹੀ ਲਾਇਆ ਨਹਾ ਕੇ, ਤੂੰ ਵਾਹੁਣ ਕਹਿਣ ਡਈ।
ਬਹੁਤ ਬੁਰਾ ਹਾਲ ਇਹਦਾ ਸੱਚੀ। ਚੌਲ ਖਾਈ ਜਾਂਦਾ ਖਾਈ ਜਾਂਦਾ।
ਐਵੇਂ ਮਾਂ ਦੀ ਨੇ ਇਹਨੂੰ ਜੰਮ ਕੇ ਰੰਗ ਲਾਏ।
ਉਸਤਾਦ ਸਾਹਿਬ ਬਾਰੇ ਨਹੀਂ ਅਸੀਂ ਗੱਲ ਗਲਤ ਸੁਣ ਸਕਦੇ।
ਹੁਣ ਯਾਰ ਭਲਾ ਚਾਰ ਗਾਲਾਂ ਕੱਢ ਲਾ।
ਹਾਂ, ਉਹਨੂੰ ਜੋ ਮਰਜ਼ੀ ਕਰਾ।
ਨਹੀਂ, ਵੱਡਾ ਤੁਹਾਡਾ ਸੋਨੂ ਸੀ ਤੂੰ ਉੱਥੇ ਅੜ ਕੇ ਬੈਠਾ ਉਦੋਂ ਦਾ।
ਓਏ
ਆਹ ਵੇਖੋ।
ਉਸਤਾਦ ਜੀ ਰੈਸਟ ਕਰਨ ਦੇ ਆ, ਉਸਤਾਦ ਜੀ ਰੈਸਟ ਕਰਨ ਦੇ।
ਉਸਤਾਦ ਜੀ ਧਿਆਨ 'ਚ ਆ।
ਆਏ ਨਾ।
ਦੇ ਉਸਤਾਦ ਧਿਆਨ ਚ ਤੇ ਚੇਲੇ ਤੇ ਚੌਲ ਖਾਣ ਦੇ, ਚੇਲੇ ਚੌਲ ਖਾਈ ਜਾਂਦੇ ਆ
ਬਾਹਰ
ਉਸਤਾਦ ਜੀ ਹੁਣ ਧਿਆਨ 'ਚ ਆ ਆਪਣੇ।
ਤੇ ਚੇਲੇ
ਉਹ ਉਹ ਤਾਂ ਉੱਥੇ ਹੀ ਲੱਗੇ ਰਾਗ ਤੇ ਹੀ ਐ ਖੜੇ ਹੋ ਗਏ। ਰੱਬ
ਚੇਲੇ ਪੂਰੇ ਨਿਕੰਮੇ ਆ।
ਲੈ।
ਅੱਜ ਕਹਦਾ ਲੈ ਚੌਲ ਪਾਈ ਜਾਂਦੀ ਉਹਨੂੰ।
ਮੈਂ ਕਦੋਂ ਪਾਇਆ? ਮੈਂ ਖਾ ਲਿਆ ਆਪਣੀ।
ਸਹੀ ਕਰਾਉਣਾ ਹੈ।
ਹਾਂ।
ਤੇ ਭਰਾ ਡਾਕਟਰ ਨੇ ਕਿਹਾ ਵੀ ਅਸੀਂ ਨਾ ਕਰ ਲਿਆ। ਇਹ ਭਰਾ ਕਹਿ ਲਿਆ ਕਿ ਭਾ ਠੀਕ ਆ। ਅਸੀਂ ਡਾਕਟਰ ਸਾਹਿਬ ਆਂਦੇ ਲੰਮੇ ਪਾਓ ਇਹਨੂੰ। ਅਸੀਂ ਭਰਾ ਪਾਤਾ। ਅਸੀਂ ਕਿਹਾ ਚੱਲ ਠੀਕ ਆ।
ਆਹ ਗਲਾਸ।
ਭਰਾ ਇਹਨੂੰ ਲੰਮੇ ਪਾਤਾ, ਉਹਨੇ ਮਸ਼ੀਨ ਤੇ ਸਾਫ਼ ਕਰਨਾ, ਉਹਨੇ ਮਾੜਾ ਸਪਰੇਅ ਮਾਰੀ ਇਹਦੇ,
ਪਾਣੀ ਕਿੰਨੇ ਪੀਣਾ?
ਹੈ ਨਹੀਂ ਪਾਣੀ ਵਿੱਚ।
ਆਓ।
ਸਪਰੇਅ ਮਾਰੀ ਕਰੇ ਥੂ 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 ਥੂ। ਮੈਂ ਭਾਜੀ ਕੀ ਹੋ ਗਿਆ? ਚੱਲ ਕੋਈ ਗੱਲ ਨਹੀਂ ਆ।
ਤੁਸੀਂ ਆਪਣੇ ਨਾਲ
ਤੇ ਭਰਾ ਇਹਨ- ਉਹਨੇ ਫੜੀ ਮਸ਼ੀਨ ਹੁੰਦੀ ਘੀ ਘੀ ਕਰਨ ਵਾਲੀ, ਭਰਾ ਨੇ ਫੜੀ ਚੀਜ਼ ਤੇ ਇਹਦੇ ਦੰਦ ਲੱਗ ਗਈ ਲਿਆਂਦੀ ਇਹਦੇ।
ਆ
ਭਰਾ ਉਹ ਚੀਚੀ ਚੀਕਾਂ ਮਾਰਦੀ, ਉਹ ਡਾਕਟਰ ਤਾਂ ਪਰੇ ਹੋ ਗਿਆ। ਭਰਾ ਆਂਦਾ ਇਹਨੂੰ ਫੜੋ, ਇਹ ਸ਼ਦੈਣ ਆ।
ਆ ਲੈ।
ਉਹ ਤੇਰਾ ਭਲਾ ਜੇ। ਉਹ ਘਰਾਂ ਸਾਰੇ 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 ਮਰੀਜ਼ ਉੱਥੇ ਹੱਸਣ ਬੈਠੇ।
ਪੀਤਾ ਕਿਹੜੀ ਮਸ਼ੀਨ ਸੀ? ਪੀਤਾ ਕਿਹੜੀ ਮਸ਼ੀਨ ਸੀ?
ਮੈਂ ਕਿਹਾ ਆਂਦੀ ਪ੍ਰੀਤਾ ਪਾਣੀ ਨਾ ਬਾਹਰ ਕੱਢ ਲੈ। ਆਂਦੀ ਜਾਓ ਗਈ ਸੀ ਕਿ ਮਸ਼ੀਨ ਜਿਹੜੀ ਉਹ ਜ- ਕੀ ਪੁੱਟਣ ਵਾਲੀ, ਇੱਟਾਂ ਪੁੱਟਣ ਵਾਲੀ, ਕੰਧਾਂ 'ਚ ਉਹ ਝਰੀਆਂ ਮਾਰਨ
ਕੰਧਾਂ ਨੂੰ ਮਾਰਨਾ।
ਕੰਧਾਂ 'ਚ ਮਾਰਨ ਵਾਲੀ ਤੇਰੇ ਦੰਦ 'ਚ ਮਾਰਤੀ।
ਵਾਲੀ ਕੰਧਾਂ 'ਚ।
ਐਵੇਂ ਹੀ ਉਹ ਡਾਕਟਰਾਂ ਵਾਲੀ ਮਸ਼ੀਨ ਹੁੰਦੀ ਆ, ਉਹ ਤਾਂ ਉਦਾਂ ਹੀ ਸ਼ਦੈਣ ਆ ਗਲਾਸ ਦੇ।
ਉਹਦਾ ਹੀ ਆਪਣੇ ਕੋਲ ਜਿਹੜਾ ਮੇਰੇ ਵੀ ਮਾਰਦਾ ਸੀ, ਉਹ ਕੀ ਕੀ ਕਰਦੀ ਆ ਉਹ ਕੀ।
ਆ ਤੇਰੇ ਦੰਦ ਨਹੀਂ ਕੱਟੇ।
ਮੈਂ ਕਿਹਾ ਪਹਿਲੇ ਚਲਾ ਕੇ ਦਿਖਾ, ਉਹਨੇ ਮਾੜੀ ਜਿਹੀ ਚਲਾਈ ਤੇ ਮੇਰੇ ਉਂਗਲ ਲੱਗੀ।
ਲੈ।
ਆਂਦਾ ਮੈਂ ਕਿੰਨੇ ਮਿੰਟ ਜਾਣੇ?
ਚੁੱਪ ਕਰ ਜਾ ਹੁਣ, ਉਸਤਾਦ ਜੀ ਆਉਣ ਲੱਗੇ ਆ।
ਆਂਦਾ ਪੰਦਰਾਂ ਵੀਹ ਮਿੰਟ ਲੱਗ ਜਾਣੇ।
ਆਹੋ, ਵੱਡਾ ਉਸਤਾਦੂ ਚੜਿਆ ਇਹਨਾਂ ਨੂੰ।
ਉਹ ਤਾਂ ਮਾਰਨੀ ਪੈਣੀ ਦੰਦ ਤੇਰਾ ਫੇਰ ਹੀ ਹੁਣ ਪੁੱਟ ਕੇ
ਹਾਂ।
ਤੇਰੇ ਨੇ ਅੱਧਾ ਘੰਟਾ ਲਾ ਤਾ, ਸਾਰਾ ਬਿੱਲ ਪਾਤਾ ਦੰਦ।
ਲੱਗਣਾ।
ਮੈਂ ਮੈਂ ਨਹੀਂ ਹੁੰਦੀ ਹੁੰਦੀ।
ਆਉਣ ਲੱਗੇ।
ਲੱਤਾਂ ਨਾ ਘਰ ਆਉਣ, ਲੱਤਾਂ ਇਕੱਠੀਆਂ ਕਰ ਲਾ ਮੇਰੀ ਆਪ ਆਉਣ।
ਹੋ ਗਈ ਨਾ।
ਇੱਧਰ ਨੂੰ ਇੱਧਰ
ਓਹੋ, ਮੇਰੀ ਲੱਤ ਵੀ ਉੱਧਰ ਹੀ।
ਉਹ ਲੱਤਾਂ ਨਹੀਂ ਕਿਹੜੀ ਕਰੀ ਗਿਆ ਸਾਹ ਸਾਹਮਣੇ।
ਵੜਦੀ ਏ।
ਇਹਨਾਂ ਤੇ ਉਸਤਾਦ ਨੂੰ ਫੜ ਕੇ ਡੰਡੇ ਫੇਰਨੇ ਅਸੀਂ।
ਨਹੀਂ ਭਰਾਵਾ। ਓਏ ਆ ਤੇ ਇਹ ਆ ਚੇਲਾ ਭਰਾ, ਚੇਲਿਆਂ ਤੋਂ ਡਰ ਆਉਂਦਾ ਈ ਐਡੇ ਝੰਡੇ ਉਸਤਾਦ ਨੂੰ।
ਆ
ਚੌਲ ਲੈਣੇ ਹੋਰ?
ਨਾ ਨਾ ਨਾ, ਓਏ ਓਏ ਓਏ, ਮੁਰਸ਼ ਉਸਤਾਦ ਕਹਿੰਦਾ ਯਾ ਬਗੈਰ।
ਮਿੱਠੇ ਚੌਲ ਮਿੱਠੇ ਚੌਲ ਜਿਨ੍ਹਾਂ ਨੇ ਪੁੰਨ ਕੀਤੇ ਤੇ ਰੱਬ ਨੇ ਬਣਾਈਆਂ ਜੋੜੀਆਂ। ਇਸੇ ਤਰ੍ਹਾਂ Mister and Missus Malhi and Prabhjot Singh Kandia ਚੌਲ ਤੇ ਬਹੁਤ ਹੀ ਵਧੀਆ ਕਪਲ ਸਾਡੇ ਨਾਲ ਪੇਸ਼ ਹੁੰਦਾ ਹੋਇਆ। ਭਾਜੀ ਤੁਸੀਂ ਕੀ ਵਿਚਾਰ ਬੋਲਣਾ ਚਾਹੁੰਦੇ ਕੋਈ?
ਚਲ ਗਿਆ, ਚਲ ਗਿਆ ਸੋਨੂ ਜੀ, ਚਲ ਗਏ।
ਉਹ ਲੰਘ ਗਿਆ ਜੇ, ਲੰਘ ਗਿਆ ਜੇ ਸੋਨਾ ਸੀਟਾ।
ਤੁਹਾਨੂੰ ਤੁਹਾਨੂੰ ਉਹ ਕੋਈ ਬੋਲੋ ਸਹੀ।
ਉਹ ਰੋਜ਼ਾ ਚੌਲ ਖਾ ਲੈਂਦੇ।
ਚਲੋ ਠੀਕ ਹੈ ਭਾਜੀ। ਤੁਸੀਂ ਤਾਂ ਹਾਂ ਵੇ ਇੱਕ ਹਾਂ
ਸੋਨੂ ਸ਼ੀਟੂ।
ਹੋਰ
ਸੋਨੂ ਸ਼ੀਟੂ।
ਠੀਕ ਹੋ, ਗਲਤ ਨਾ ਨਹੀਂ ਲੈਣਾ।
ਸੀਟੀਆਂ ਮਾਰੋ ਇਹਦੀਆਂ।
ਤੇ ਕੀ ਆ ਵੀ। ਹੋਰ ਸੁਣਾਓ, ਹੋਰ ਮਾਸੀ ਰਾਣੀ ਜੀ ਤੁਹਾਡਾ ਕੀ ਹਾਲ ਚਾਲ ਹੈ? ਤੁਸੀਂ ਗਾੜੀ ਬਲੌਗਰਾਂ ਗਾੜੀ ਕੁਝ ਬੋਲ ਸਕਦੇ? ਇਸ ਟਾਈਮ ਮਾਸੀ ਹੁਣੀ ਗੁੱਸੇ ਦੀ ਆ, ਨਾ ਹੀ ਕੋਈ ਕਵੇ ਪਤਾ ਚੰਗਾ।
ਓਏ ਉਸਤਾਦ ਜੀ ਦਾ ਮੈਨੂੰ ਫੋਨ ਆਇਆ ਸੀ, ਆਂਦੇ ਜੇ ਗਲਾ ਸਾਫ਼ ਰੱਖਣਾ ਨਾ ਤੇ ਪਿੱਪਲ ਦੇ ਪੱਤੇ ਤੇ ਚੌਲ ਪਾ ਕੇ ਖਾਓ।
ਅੱਛਾ ਜੀ, ਹਾਂਜੀ। ਪਿੱਪਲ ਦੇ ਪੱਤੇ, ਪਿ- ਪਿੱਪਲ ਦਾ ਪੱਤਾ ਲਿਆਓ।
ਆ ਪਿੱਪਲ ਦੇ ਪੱਤੇ ਤੇ।
ਠੀਕ ਹੈ।
ਤੇਰੇ ਸਿਰ ਦੇ ਵਿੱਚ ਹੁਣ ਮੈਂ ਪਾਉਂ ਕੁਛ ਹੋਰ ਹੀ।
ਹੁਣ ਪੈਣਾ ਕੀ ਹੈ, ਚੌਲ ਤੇ ਕੱਟਣ ਵਾਲਾ ਕੁੱਕਰ ਮੈਂ ਡੋਲਣਾ ਹੀ ਨਹੀਂ। ਦੋ ਲੱਭਣਾ ਹੀ ਤੁਹਾਨੂੰ।
इसका मतलब समझे थे आप?
ਬਾਪ ਕੀ ਕਰਦੇ ਹੋ?
ਕੁੱਕਰ ਧੋਣ ਵਾਲਾ ਹੈ।
इसका मतलब क्या समझा कि कुकर हमारा गीला हो चुका है।
ਕੀ ਗਾਂਡੇ ਹੋ? ਤੇ ਵਲੌਗ ਮੈਂ ਸਟਾਰਟ ਨਹੀਂ ਕੀਤਾ, ਤੇ ਵਲੌਗ ਸਟਾਰਟ ਕਰੋ ਪਹਿਲਾਂ।
ਹੈਲੋ ਗਾਇਸ,
ਸਤਿ ਸ਼੍ਰੀ ਅਕਾਲ ਸਾਰਿਆਂ ਨੂੰ।
ਸਾਡੇ ਬਹੁਤ ਹੀ ਪਿਆਰ, ਰੁਕ ਜਾ, ਸਾਡੇ ਬਹੁਤ ਹੀ, ਰੁਕ ਜਾ ਓਏ, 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 ਰੁਕ ਜਾ, ਰੁਕ ਜਾ ਓਏ, ਇੱਕ ਮਿੰਟ, ਮੈਂ ਮੈਂ ਸਾਡੇ ਬਹੁਤ ਹੀ, ਰੁਕ ਜਾ, ਰੁਕ ਜਾ, ਇੱਕ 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 ਮਿੰਟ, ਤੇਰਾ ਤੇਰਾ ਗਲਾ ਨਹੀਂ ਸਾਫ਼ ਹੈ।
ਮੈਂ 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 ਇੱਕ ਮਿੰਟ ਮੈਂ ਇੱਕ ਮਿੰਟ, ਮੈਨੂੰ ਨਹੀਂ ਮੈਂ ਇੱਕ ਓਏ ਬਲੌਗ ਨਹੀਂ, ਪਹਿਲਾਂ ਪਹਿਲਾਂ ਭਰਾ ਚੱਲ ਦੋ ਮਿੰਟ ਇਕੱਠੇ ਇਕੱਠੇ ਇੱਕ ਮਿੰਟ। ਬਹੁਤ
ਓਏ, ਸਾਡੇ ਬਹੁਤ ਹੀ, ਰੁਕ ਜਾ ਓਏ, ਸਾਡੇ ਬਹੁਤ ਹੀ ਰੁਕ ਜਾ, ਤੈਨੂੰ ਕਿਹਾ ਫੇਰ ਰੁਕ ਜਾ।
ਸਤਿਕਾਰਯੋਗ
ਹੁਣ ਨਾ ਹੋਈ। ਸਾਡੇ ਸਾਡੇ ਬਹੁਤ ਹੀ ਸਤਿਕਾਰਯੋਗ ਬੋਲ ਪਾਉਣ ਗਾੜੀ।
ਸੋਨੂ ਸੀਤੋ ਜੀ ਆਏ ਹੋਏ ਨੇ ਕਿ ਸਾਡੇ ਵੀਰ ਭਰਾ ਕੇ ਸੋਨੂ ਸੀਤੋ ਜੀ ਨੂੰ ਮਿਲਣਾ ਹੋਵੇ ਤੇ ਆ ਸਕਦਾ ਵਾ। ਫ੍ਰੀ ਟਿਕਟ ਆ, ਅਸੀਂ ਕੋਈ ਪੈਸਾ ਨਹੀਂ ਲਵਾਂਗੇ। ਸੋਨੂ ਸੀਤੋ ਹੁਣੀ ਆਪ ਤੁਹਾਡੇ ਨਾਲ ਵੀਡੀਓ ਬਣਾਉਣਗੇ ਤੇ ਇਹਨਾਂ ਦਾ ਅਖਾੜਾ ਲੱਗੇਗਾ ਇੱਕੀ ਅਪ੍ਰੈਲ ਨੂੰ। ਤੁਸੀਂ ਸਾਰਿਆਂ ਨੇ ਪਿੰਡ ਘੁੰਮਣੀ ਸਾਰਿਆਂ ਨੇ ਆਉਣਾ ਵਾ ਤੇ ਸੋਨੂ ਸੀਤੋ ਜੀ ਸੋਨੂ ਸੀਤੋ ਜੀ ਆਪ ਨੱਚ ਕੇ ਵਿਖਾਉਣਗੇ।
ਇਹ ਕੀ ਬੋਲੀ ਜਾਣਾ? ਮੈਂ ਵਲੌਗ ਸਟਾਰਟ ਕਰਨ ਨੂੰ ਕਿਹਾ, ਮੈਂ ਲੈਕਚਰ ਦੇਣ ਨੂੰ ਨਹੀਂ ਕਿਹਾ। ਮੈਂ ਮੈਂ ਸੋਨੂੰ ਸ਼ੀਟੂ ਨਹੀਂ ਸੁਣਨਾ, ਮੈਂ ਸ਼ੀਟੀ ਸ਼ੂਟੀ ਨਹੀਂ ਸੁਣਨੀ।
ਘੰਟਾ ਲਾ ਕੇ
ਨਹੀਂ, ਮੈਂ ਪ੍ਰਚਾਰ ਕਰਨ ਡਿਆ ਪਿਆ ਤੇ ਤੁਸੀਂ ਉਹਨਾਂ ਦੇ
ਉਹ ਉਧਰ ਜੀ ਬਾਡੇ।
ਆਓ ਵੇ।
ਹੁਣ ਤਾਂ ਬਣਾ ਲਓ ਪਹਿਲਾਂ ਬਾਅਦ ਚ।
ਦਾ
ਹੁਣ ਤਾਂ ਬਣਾ।
ਗਾਇਸ, ये देखो, खा के आइसक्रीम किन लोग।
ਚਲੋ ਬਾਬ, ਪਾ ਬੰਗੜੀ ਬਾਬ, ਚਲੋ।
ਲਓ ਜੀ, ਰਬਾਬ ਕੌਰ ਸਾਡੀ ਰੈਡੀ ਹੋ ਗਈ ਆ ਤੇ ਇੱਧਰ ਇਹ ਕੁੜੀ ਵੀ ਰੈਡੀ ਹੋ ਚੁੱਕੀ ਆ, ਕਿਉਂਕਿ ਇਹਨੂੰ ਚੱਲ ਲਿਆ ਛੱਡਣ ਇਹਦੇ ਪਿੰਡ।
ਬਾਏ ਗਾਇਸ।
ਤੇ ਇਹ ਵੀ ਕੁੜੀ ਸਾਡੀ ਰੈਡੀ ਹੋ ਗਈ ਆ ਤੇ ਇੱਧਰ ਇਹ ਵੀ ਬੈਗ ਇਹਨੇ ਪੈਕ ਕਰ ਲਿਆ ਵਾ ਤੇ ਭਰਾ ਇਹਦਾ ਜਿਹੜਾ ਸੀ ਉਹ ਸਵੇਰੇ ਹੀ ਕੱਢ ਦਿੱਤਾ ਗਿਆ। ਹੁਣ ਹੱਸਦੀ ਆ। ਮੱਲੀ ਸਾਹਿਬ ਦਾ ਟੌਰ ਹੀ ਬੜਾ ਤੇ ਮਾਣ ਹੀ ਬੜਾ ਮੱਲੀ ਸਾਹਿਬ ਨੂੰ। ਮੱਲੀ ਸਾਹਿਬ,
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਕੀ ਹਾਲ ਚਾਲ ਹੈ ਸਾਰਿਆਂ ਦੇ? ਸਵਾਗਤ ਕਰਦੇ ਆ ਤੁਹਾਡਾ ਇੱਕ ਹੋਰ ਨਿੱਕੀ ਜੀ ਤੇ ਸੋਹਣੀ ਜੀ ਤੇ ਵਧੀਆ ਜੀ ਪਿਆਰੀ ਜੀ ਵੀਡੀਓ ਦੇ ਵਿੱਚ। ਤੇ ਰਾਤ ਸਟਾਰਟ ਕੀਤੀ ਸੀ ਤੇ ਪਰ ਰਾਤ ਹੀ ਮੁੜ ਕੇ ਸੌਂ ਗਏ, ਬਣਾਈ ਨਹੀਂ।
ਜੋ ਕਿ ਅਸੀਂ ਰਾਤੀ ਸਟਾਰਟ ਕੀਤੀ ਸੀ। ਹਾਂਜੀ, ਤੇ ਹੁਣ ਆਪਾਂ ਚੱਲੇ ਆ ਉਹਨੂੰ ਛੱਡਣ, ਨਾਲੇ ਸਾਨੂੰ ਉਦਾਂ ਵੀ ਦੋ ਚਾਰ ਕੰਮ ਆ ਆਪਣੇ ਪੇਕੇ ਪਿੰਡ ਤੇ ਉਹ ਵੀ ਅਸੀਂ ਕਰਨੇ ਆ ਤੇ ਉਹਨੂੰ ਵੀ ਛੱਡ ਕੇ ਆਉਣਾ ਵਾ।
ਰਾਤ ਹੀ ਬਣਾਈ ਜਾਣੀ ਵੀਡੀਓ। ਦੋ ਚਾਰ ਦੇਖ, ਜਾਂ ਦੋ ਕਹਿ ਜਾਂ ਚਾਰ ਕਹਿ, ਪਿੱਛੇ ਕੁੜੀ।
ਹਾਂ, ਤੇ ਹੁਣ ਅਸੀਂ ਤਿਆਰ ਸਾਰੇ ਹੋ ਗਏ ਆ, ਰੈਡੀ ਆ ਜਾਣ ਵਾਸਤੇ। ਚੱਲਦੇ ਆ, ਨਾਲ ਵਲੌਗ ਜਿਹੜਾ ਉਹਨੂੰ ਕੰਟੀਨਿਊ ਕਰਦੇ ਆ। ਜੋ ਜੋ ਵੇਖਣ ਨੂੰ ਮਿਲੂਗਾ ਤੁਸੀਂ ਵੇਖ ਲਿਓ ਤੇ ਲਾਈਕ ਕਮੈਂਟ ਕਰਨਾ ਨਾ ਭੁੱਲਿਓ। ਕਿੱਦਾਂ ਮਸ਼ੀਨਾਂ ਦੀ ਲਾਈਨ ਲੱਗੀ ਆ। ਹੂੰ, ਮਸ਼ੀਨਾਂ ਹੀ ਮਸ਼ੀਨਾਂ। ਹਾਂ, ਤੇ ਰਾਹ ਦੇਣਗੇ ਇੱਕ।
ਹੁਣ ਦੇਖ ਨੀ ਜੱਟ ਬੁੱਕ ਦੇ ਇਹਨਾਂ ਪਾ ਤੂੰ ਦੇਣੀ ਓ।
ਦੋ,
ਇੱਕ ਮਗਰ ਹੋ ਰਿਹਾ।
ਆ ਇੱਥੇ ਕੀ ਆ?
ਇਹ ਰੰਗ ਹਰੇ ਦੀ, ਤੀਜੀ ਰੰਗ ਹਰੇ ਦੀ।
ਤਿੰਨ,
ਤੇ ਸਾਰੀਆਂ ਬਾਹਰੋਂ ਆਈਆਂ ਵਾ।
ਬਾਹਰੋਂ ਆਈਆਂ ਤੇ ਮਰ ਆਈ ਆ।
ਫਸ ਗਏ ਹੁਣ ਵੇ ਕਾਪੀਆਂ ਨਾ ਪਾਈਆਂ ਬੋਝਿਆਂ 'ਚ। ਬਸ
ਲੈ ਮਗਰ ਵੇ।
ਕਾਪੀਆਂ ਬੋਝਿਆਂ 'ਚ ਪਈਆਂ ਨੇ, ਹੁਣ ਵਢਾ ਕੇ ਕਿਸਾਨਾਂ ਕੋਲ ਫਸਲਾਂ ਤੇ ਅਗਲਿਆਂ ਲੈ ਕੇ ਗਾਂਹ ਜਾਣੀ।
ਬਰੂਤੇ ਦਾ ਕੀ ਬਣਾਇਆ?
ਰੱਬ ਆ ਕੀ ਚੀਜ਼ ਹੈ ਟਰੈਕਟਰ ਮਗਰ?
ਇਹ ਤੂੜੀ ਢੱਕਣ।
ਅੱਛਾ, ਲੈ ਅਗਲੇ ਨੇ ਵੀ ਕੰਮ ਕਰ ਲਏ।
ਆ ਕੀ ਆ?
ਉਹ ਮਿਰਜ਼ਾ ਦੀ ਟਰਾਲੀ ਬਣਾ ਕੇ ਲਾਈ ਆ।
ਆ ਗਈ ਅਮਰੂਤੇ ਦੇ ਉੱਪਰ
ਕਿਹੜੀ ਟਰਾਲੀ?
ਉਹ ਅਗਲਿਆਂ ਦੀ ਬਣ ਵੀ ਗਈ ਤੂੜੀ।
ਆਹੋ ਆਹੋ ਵੀ ਨਾ ਤੂੜੀ ਬਣਾਉਣ ਦੇ ਨਾ
ਆਹੋ,
ਤੂੜੀ ਵੀ ਬਣ ਡਈ।
ਬਣਾ ਕੇ ਅੰਦਰ ਲਾਈ ਟਰਾਲੀ ਅਗਲਿਆਂ ਨੇ।
ਇਹਨਾਂ ਤੂੰ ਪਾ ਦੇਣੀ ਤਿੰਨਾਂ ਨੇ, ਰੋਜ਼ ਦਾ ਸੌ ਕਿੱਲਾ ਵੱਢਣਾ ਇਹਨਾਂ ਨੇ।
ਇਹ ਤੁਹਾਡੇ ਲਾਗੇ ਜਾਣ ਦੀ ਹੁਣ।
ਇਹਨਾਂ ਆਹੋ ਇੱਥੇ।
ਖਿਚੜੀ ਗਰਮ ਕਰਨ ਦੇ।
ਲਓ ਜੀ, ਪਹੁੰਚ ਗਏ ਅਸੀਂ ਆਪਣੇ ਪਿੰਡ ਤੇ ਮਾਸੀ ਕੋ ਚਲ ਗਈ ਰਬਾਬ ਤੇ ਹੁਣ ਉਹਦੀ ਪਛਾਣਨ ਨਹੀਂ ਦੇ।
ਚੁੱਪੇ ਲੈਣੇ ਚੁੱਪੇ ਨਹੀਂ ਲੈਣੇ ਲੈਣੇ ਆ।
ਚੀਜ਼ੀਆਂ ਦੇਗੀ ਮਾਸੀ, ਚੀਜ਼ੀਆਂ ਜੋ ਮਰਜ਼ੀ ਖਾਓ।
ਚਲ ਆ ਜਾ, ਲੈ ਕੇ ਆਈ ਚੀਜ਼ੀ ਯਾਰ। ਚਲਿਏ। ਉਹ ਚੀਜ਼ੀ ਲਈ ਤੁਹਾਡੀ ਜਿੱਤ ਜਾਂਦੀ।
ਕਹਿ ਹੁਣ ਦੇ ਮੈਨੂੰ ਲਿਆ ਕੇ ਜਿੱਥੋਂ ਮਰਜ਼ੀ।
ਨਿਆਣੇ ਨਿਆਣੇ ਗਾਹਕ ਇਦਾਂ ਦੇ ਆ ਤੇ।
ਕਹਿ ਜੋ ਮਰਜ਼ੀ ਕਰ, ਜਿੱਥੋਂ ਮਰਜ਼ੀ ਲਿਆ।
ਨਹੀਂ ਜਾਣਾ ਜਾਣਾ ਚਲਿਏ, ਚੱਲ ਚੱਲੀਏ ਫਿਰ।
ਚੀਜ਼ੀ ਵੀ ਦੇ ਕਹਿ ਮੈਨੂੰ।
ਚਲਾ ਆ ਹਲ ਚੱਲ ਚਲਾ।
ਮਰਜ਼ੀ।
ਆਹੋ।
ਚਾਚੀ ਆਈ ਸਾਨੂੰ ਮਿਲਣ ਵਾਸਤੇ, ਨਾਲੇ ਵਿਚਾਰੀ ਕੰਮ ਕੁਮ ਕਰਨ ਲੱਗ ਗਈ ਹੈ, ਹਨਾ ਚਾਚੀ?
ਹੂੰ। ਹਾਂ। ਆ ਕਾਟਨ ਦੀ ਤੈਨੂੰ ਚੁੰਨੀ ਹਨਾ?
ਹੂੰ, ਨਵਾਂ ਸੂਟ ਇਹ ਤੇ ਲਿਆ ਹੀ ਨਹੀਂ, ਇਹਦੇ ਚੁੰਨੀ ਬੜੀ ਵਧੀਆ ਇਹਦੀ।
ਆਹੋ।
ਇਹਨੇ ਉਹਨੂੰ ਉਹ ਇੱਥੋਂ ਬਣਾਇਆ ਸੀ ਉਹਨਾਂ ਕੋਲ। ਮੈਂ ਹੁਣ ਕਿਹੜਾ ਪਾਉਣਾ ਮੇਰਾ।
ਚੱਲ ਦੋ ਲਿਫਾਫਾ ਕੋਈ।
ਹੂੰ।
ਨਹੀਂ ਚਾਚੀ, ਆਪਾਂ ਨਹੀਂ ਜਾਣ ਦੇਣਾ ਤੈਨੂੰ,
ਆ ਚੁੰਨੀ ਚ ਲਵੇਟ ਲਾ ਬਾਬਾ ਮੇਰੇ ਕੋਲ, ਮੈਂ ਕਿਹੜਾ ਸੱਦੇ ਘੱਲਣੀ ਬੇਬੇ।
ਹਾਂ।
ਆਪਾਂ ਨਹੀਂ ਤੈਨੂੰ ਜਾਣ ਦੇਣਾ,
ਇੱਥੇ ਵਾਲ ਲਾ।
ਅੱਛਾ।
ਇੱਥੇ ਰਹਿ।
ਹੁਣ ਇੱਥੇ ਵਾਲ ਲਾ।
ਕਿਉਂ
ਆਹੋ, ਕੋਈ ਕੋਈ ਨਹੀਂ ਬੱਚਾ ਬੱਚਾ।
ਆਹੋ, ਹੁਣ ਮੇਰੇ ਕੋਲ ਭਾਵੇਂ ਹੈ ਨਹੀਂ।
ਆਂਦੀ ਵੱਡੀ ਨਾਨੀ, ਇਹ ਇਹਨੂੰ ਇਹ ਵੀ ਪਤਾ ਨਹੀਂ।
ਹਾਏ।
ਬਾਬਾ ਜੋ ਦੀਦੀ ਕੋ ਆਜੋ।
ਇਹ ਹੌਲੀ ਬੜੀ ਹੋਈ ਆ ਹਨਾ? ਹਾਂ ਵੇ, ਹੌਲੀ ਬੜੀ ਹੋਈ ਆ।
ਆ ਕੌਣ ਆ?
ਹਾਂਜੀ।
ਰਬਾਬ, ਇਹ ਕੌਣ ਆ?
ਆ ਕੌਣ ਨੇ?
ਨਾਨੀ।
ਕਿਹੜੀ ਨਾਨੀ ਆ ਇਹ?
ਵੱਡੀ ਨਾਨੀ।
ਮੇਰੀ ਗੱਲ ਸੁਣ, ਇਹ ਹੌਲੀ ਬੜੀ ਹੋਈ ਆ।
ਹਾਂ।
ਕਿਹੜੀ ਨਾਨੀ ਆ ਉਹ ਦੱਸੋ।
ਬਾਵੇ ਕੌਣ ਆ?
ਦੱਸੋ ਕਿਹੜੀ?
ਵੱਡੀ ਨਾਨੀ ਕਿ ਛੋਟੀ ਨਾਨੀ?
ਉਹ ਕੌਣ ਹੈ? ਉਹ ਕੌਣ ਹੈ?
ਚਾਚੇ ਤੇਰੇ ਨੂੰ,
ਆ ਵੱਡੀ ਨਾਨੀ।
ਜਾਓ, ਬੱਚਾ ਪਾ ਦੋ, ਬੱਚਾ ਪਾ ਦੋ,
ਚਾਚੇ ਤੇਰੇ ਤੋਂ ਡਰ ਗਈ ਏ।
ਆ ਜਾ।
ਬੱਚਾ ਪਾ ਦੋ, ਮੁੱਚੀ ਕਰ ਦੋ, ਮੁੱਚੀ ਕਰ ਦੋ, ਮੁੱਚੀ ਕਰ, ਮੁੱਚੀ ਕਰ,
ਆ ਜਾ।
ਪੋਫੀ ਦਊ ਪੁੱਪਾ, ਪੁੱਪਾ ਦਊਗੀ।
ਮੇਰੀ ਗੱਲ ਸੁਣ, ਜਾ ਕੇ ਮੈਨੂੰ ਰਸੋਈ ਚ ਕਹਿੰਦੀ ਚੁੱਪਾ ਦੇ।
ਮੁੱਚੀ ਕਰ ਦੋ। ਚੱਲ ਮੈਨੂੰ ਕਰੋ ਫਿਰ, ਐ ਮੁੱਚੀ ਕਰੋ।
ਆਜੋ।
ਮੈਂ ਹੁਣ ਪਹਿਲਾਂ ਪਤਾ ਹੁੰਦਾ ਫਿਰ ਬੰਦਾ ਚੁੱਪਾ।
ਕਿਸ਼ਿਸ਼ ਬਾਬ
ਨੂੰ ਲਾਗੇ ਲਾਰੇ ਲਾ ਕੇ ਲੈ ਕੇ ਗਈ ਸੀ, ਉਹਨੇ ਖਵਾਏ ਨਹੀਂ ਹੋਣੇ ਵਿਚਾਰੀ ਨੇ।
ਟੋਪੀ ਕਰ ਸੀ।
ਫਿਰ ਹੁਣ ਪਹਿਲਾਂ ਤੂੰ ਦੱਸਦੀ ਨਾ ਵੀ ਮੈਂ ਫਿਰ ਮੰਗੇ ਹੱਟੀਆਂ ਜਾ ਕੇ ਲਿਆਉਂਗੀ।
ਕਿਸ਼ਿਸ਼ ਕਰੀਏ, ਕਿਸ਼ਿਸ਼ ਕਿਸ਼ਿਸ਼ ਕਰ ਲਈਏ ਆਪਾਂ।
ਪਹਿਲਾਂ ਇਰਾਦਾ ਨਹੀਂ ਦੱਸਣ ਨਹੀਂ ਤੈਨੂੰ ਆਉਂਦਾ ਬਦੋ ਬਦੀ ਆਖਣ ਨਹੀਂ ਚੱਲ ਛੁੱਟੀ।
ਕਰੋ ਕਿਸ਼ਿਸ਼ ਕਰੋ ਤਾਂ।
ਮੈਂ ਕਿਹਾ ਕਰੀ ਬੂਹਾ ਪਾਓ ਖੋਲ ਆਈਏ।
ਬਾਬਾ ਕੌਣ ਹੈ?
ਕਦੀ ਸਲਾਹ ਹਟ ਜਾਂਦੀ, ਕਦੀ ਨਹੀਂ, ਬਾਰਾਂ ਡੇਢ ਵੱਜ ਜੇ।
ਇਹਨੂੰ ਨਾਨੂ, ਨਾਨੂ ਕਿੱਥੇ? ਨਾਨੂ,
ਪਾਪਾ ਤੋਂ ਅੰਦਰ, ਚਾਚੀ ਤੋਂ ਡਰ ਗਈ ਆ।
ਨਾਨੂ ਤੋਂ ਵੇਖਿਓ, ਨਾਨੂ ਤੋਂ ਡਰ ਲੱਗਦਾ?
ਇਹ ਅੱਗੇ ਕੌਣ ਡਰਦਾ ਹੁੰਦਾ ਜਗਮੇ? ਉਹ ਨਿੱਕਾ ਨਹੀਂ ਡਰਦਾ ਹੁੰਦਾ ਜੇ ਉਹ ਬੱਚੀ ਪਾ ਲੈਂਦਾ ਹੁੰਦਾ ਸੀ ਜਾ ਕੇ।
ਨਾਨੂ ਕਿੱਥੇ ਆ?
ਨਾਨੂ ਗੁੱਸੇ ਹੁੰਦੇ ਸੀ ਤੂੰ ਕਦੋਂ ਨਾਨੂ ਨੇ ਤਾਂ ਗੁੱਸੇ ਹੁੰਦੇ ਨੂੰ ਐ।
ਉਹ ਸਾਰੀਆਂ ਭੈਣਾਂ ਗੱਲਾਂ ਚਾਦਰ ਸਾਰੀਆਂ ਡੋਗੀ ਆ ਗਿਆ ਛਿਪਕਲੀ। ਮੈਂ ਆਖਾਂ ਨਾ ਛਿਪਕਲੀ ਆ ਗਈ ਦੁੱਧ ਵੀ ਰੋਟੀ ਖਾ ਲਾ, ਤੇ ਮੈਨੂੰ ਆਂਦੀ ਨਹੀਂ ਖਾਣੀ, ਛਿਪਕਲੀ ਆ ਗਈ।
ਇਹ ਮੈਂ ਬੋਲਣ ਦੀ ਤੇ ਕਹਿੰਦੀ ਦੋਖੀ ਕਿ ਇਹ ਕਹਿੰਦੀ ਹੈ ਨਹੀਂ, ਕਹਿੰਦੀ ਹੈਗੀ ਆ,
ਆ ਕੌਣ ਆ?
ਹਾਂ।
ਹੈਗੀ ਆ।
ਹਾਏ।
ਮਾਮੂ, ਮਾਮੂ ਵੇਖਾ ਮਾਮੂ।
ਹਾਂਜੀ।
ਨਿੱਕਾ ਮਾਮੂ।
ਹੁਣ ਤੇ ਛਾਲਾਂ ਤੇ ਜਾਂਦੀ ਨਹੀਂ।
ਉੱਤੇ ਚੜਨਾ।
ਜਦੋਂ ਇਹਨੇ ਵੱਡੇ ਹੋਣਾ ਨਾ, ਉਦੋਂ ਮੈਂ
ਬੜੀ ਸਿਆਣੀ ਹੋ ਗਈ।
ਚੜ ਜਾ।
ਇਹਦਾ ਇਹਨੂੰ ਮਾਮੂ ਹੀ ਕਹਿਣਾ।
ਕੀ ਆਂਦਾ?
ਰਬਾਬ, ਉਹ ਦੇਖੋ ਨਾਨੂ ਆ ਗਏ, ਨਾਨੂ।
ਜਦੋਂ ਵੱਡੇ ਹੋਣਾ ਉਹਨੇ, ਮੈਂ ਤਾਂ ਇਹਦਾ ਮਾਮੂ ਹੀ ਰਹਿਣਾ ਨਾ।
ਹਾਂ।
ਨਾਨੂ ਆ ਗਏ, ਨਾਨੂ ਬੁਲਾਉਣ ਡੇ। ਰਬਾਬ, ਤੈਨੂੰ ਜਾਓ, ਮਾਮੂ ਬੁਲਾਉਣ ਡੇ ਨੇ।
ਕੀ ਵੇਖਣ ਦੇ ਹੋ?
ਜਾ ਬਾਬੂ।
ਹੈਲੋ।
ਮਾਮੂ ਆਈ ਨਹੀਂ ਅੱਜ, ਉਹ ਦੂਜੇ ਚੁੱਪੇ ਵਾਲਾ ਅੱਜ ਗਿਆ ਕਿਤੋਂ।
ਠੱਪਾ।
ਉਹਨੂੰ ਪੁੱਛਿਆ ਕਦੋਂ ਆਉਣਾ ਉਹਨੇ?
ਉਹਨੇ ਵੀ ਜਾਣਾ ਹੈ।
ਇਹ ਆ ਸਾਡਾ ਪਾਹੁਲ। ਇਹ ਕੌਣ ਯਾਰ ਬਾਬ? ਮਾਮੂ ਆ ਨਾ।
ਆਜੋ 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 ਆਜੋ।
ਬਾਬ।
ਚੱਲੀਏ ਫਿਰ ਮਲੀ ਸਾਹਿਬ ਘਰ ਨੂੰ।
ਚੱਲ ਚੱਲ।
ਮੈਂ ਲੇਟ ਬਹੁਤ ਹੋ ਗਏ ਆ। ਉਹਨਾਂ ਨੂੰ ਅਸੀਂ ਛੱਡ ਦਿੱਤਾ ਆ ਤੇ ਹੁਣ ਅਸੀਂ ਘਰ ਨੂੰ ਜਾਣ ਦੀ ਤਿਆਰੀ 'ਚ ਆ।
ਹੂੰ।
ਹਨਾ ਰਬਾਬ, ਜਾਓਗੇ ਕਿ ਨਹੀਂ? ਹੈ ਜਾ ਨਾਨੀ ਲੈ ਕੇ ਆ।
ਨਿਆਣਿਆਂ ਤੋਂ ਪਤਾ ਲੱਗ ਜਾਂਦਾ ਨਾ, ਨਿਆਣੇ ਬੋਲਦੇ।
ਬਾਕੀ ਹਾਂਜੀ ਗਾਇਸ, ਹੁਣ ਅਸੀਂ ਚੱਲੇ ਆ ਘਰ ਨੂੰ ਤੇ ਉਹਨਾਂ ਨੂੰ ਇੱਥੇ ਛੱਡ ਦਿੱਤਾ। ਹੁਣ ਜਾ ਕੇ ਵੇਖਦੇ ਤੁਹਾਡਾ ਦਿਲ ਲੱਗਦਾ ਜਾਂ ਨਹੀਂ ਲੱਗਦਾ। ਤੇ ਆ ਬਾਕੀ ਆਪਣਾ ਨਿੱਕਾ ਮੋਟਾ ਟੱਬਰ ਜਿਹੜਾ ਇਹ ਮਿਲਣ ਆਇਆ ਹੈ। ਤੇ ਤਿਆਰੀ ਹੁਣ ਜਾਣ ਦੀ, ਫਿਰ ਕਰਦੇ ਆ ਵਲੌਗ ਕੰਟੀਨਿਊ। ਆਹ ਵੇਖੋ ਵਿਹਲੀ ਜਨਤਾ ਕਿੱਥੇ ਖਲੋਤੀ ਆ, ਕੋਈ ਕੰਮ ਨਹੀਂ ਇਹਨਾਂ ਨੂੰ, ਕੋਈ ਕਾਰ ਨਹੀਂ। ਵੇਖੋ ਇੱਕ ਉਹ ਖਲੋਤੀਆਂ। ਬਾਏ। ਘਰ ਨੂੰ ਪਾਈਏ ਹੁਣ ਚਾਲੇ ਤੇ ਜਾ ਕੇ ਘਰ ਕੰਮ ਕਰੀਏ। ਹਾਂ, ਹਲੋ ਕੈਨੇਡਾ ਵਾਲੇ ਬੱਦਲ ਇੱਧਰ ਵੀ ਛਾ ਗਏ ਨੇ ਤੇ ਕਣਕ ਵਾਸਤੇ ਅਜੇ ਕੋਈ ਨਹੀਂ ਆਇਆ, ਵੇਟਿੰਗ ਹੋ ਰਹੀ ਕਣਕ ਦੀ। ਤੇ ਇੱਧਰ ਸਾਡੀ ਆਂਟੀ ਕਰ ਰਹੀ ਹੈ ਸਫਾਈ। ਸਬਜ਼ੀ 'ਚ ਘਾਹ ਬਹੁਤ ਜ਼ਿਆਦਾ ਹੋ ਗਿਆ, ਵੇਖ ਸਕਦੇ ਹੋ। ਘਾਹ ਨੇ ਪੂਰੀ ਮਚਾਈ ਸੀ ਤਬਾਹੀ ਤੇ ਸਬਜ਼ੀ ਸਾਨੂੰ ਲੱਭਦੀ ਨਹੀਂ ਸੀ। ਪਰ ਇਹ ਆ ਵੀ ਆਪਣੀ ਸਬਜ਼ੀ ਵਧੀਆ ਲੱਗਣ ਡਈ ਸੀ ਆਂਟੀ, ਹਨਾ? ਨਿੱਕੀਆਂ ਨਿੱਕੀਆਂ ਸ਼ਿਮਲਾ ਮਿਰਚ ਲੱਗੀਆਂ ਨੇ, ਭਿੰਡੀ ਲੱਗੀ ਆ ਤੇ ਕੱਦੂਆਂ ਨੂੰ ਫੁੱਲ ਪਏ ਆ, ਖੀਰੇ ਲੱਗੇ, ਸਾਰੀ ਸਬਜ਼ੀ ਜਿਹੜੀ ਆਪਣੀ ਲੱਗੀ ਆ। ਤੇ ਆਂਟੀ ਨੇ ਵੀ ਖਾਣੀ ਆ ਤੇ ਆਂਟੀ ਤਾਂ ਆ ਗਈ ਆ ਵੀ ਮੈਂ ਸਫਾਈ ਕਰਾਂ। ਤੇ ਇੱਧਰ ਆਪਣੇ ਨਿੰਬੂ ਲੱਗੇ ਆ ਤੇ ਸੰਤਰੇ ਵੀ ਬਹੁਤ ਲੱਗੇ ਆ। ਧਿਆਨ ਨਾਲ ਆਂਟੀ, ਘਾਹ ਘੂਹ 'ਚ ਹੱਥ ਮਾਰ ਕੇ।
ਉਹ ਫੇਰ ਉੱਧਰ ਚਲ ਗਈ ਇਹਨੂੰ ਤੂੰ।
ਮਦਰ ਆ ਗਈ, ਮਦਰ ਚਾਹ ਲਿਆਈ। ਉਹ ਕਿੱਡਾ ਪਿਆਰ ਹੀ ਭਾ।
ਲੈ ਲੈ ਕਲੂਣੀ ਕਲੂਣੀ ਦੀ ਸਹੀ ਨਾ ਸੇਵਾ ਕਰਨ।
ਲੈ ਵੇ ਚਾਹ ਆ ਗਈ ਉਧਰ। ਮੰਨਦੇ ਜੇ
ਮੰਨ ਗਏ ਤੇ।
ਬਤਾਊਆਂ ਦੇ ਬੂਟੇ ਵਾਹਵਾ ਹੋ ਗਏ ਆ। ਘਾਹ
ਬਤਾਊਆਂ ਦੇ। ਆਵੇ ਕੋ ਮੰਮੀ ਮਿਰਚ ਲੱਗੀ।
ਹਾਂ, ਬੜਾ ਕਾਜ ਦੇ।
ਆਹੋ।
ਹਾਂ ਵੇਖੋ ਸ਼ਿਮਲਾ ਲੱਗੀ ਕਿੱਡੀ ਕਿੱਡੀ।
ਆ ਤਾਂ ਹੀ ਗਿੱਲਾ ਕਰਾਇਆ, ਵੇਖਿਆ ਏਦਾਂ ਹੀ ਪੁੱਟੀ ਜਾਂਦਾ ਤੇ ਹੋ ਗਿਆ।
ਮੰਮੀ ਹਾਂ ਵੇਖੋ ਸ਼ਿਮਲਾ ਲੱਗੀ, ਅੱਗੇ ਹੋ ਕੇ ਵੇਖੋ।
ਆਹੋ ਲੱਗੀਆਂ ਦੇਖਦੀਆਂ ਵਾਂ, ਉਹ ਦੋ ਲੱਗੀਆਂ।
ਸ਼ਿਮਲਾ ਵੀ ਲੱਗੀ ਆ ਨਾ ਤੇ ਆ ਭਿੰਡੀ ਵੀ ਲੱਗੀ ਆ ਉਹ ਅੱਗੇ ਫੇਰ। ਆਂਟੀ ਚੱਲੀ ਸੀ, ਡਿੱਗਣ
ਧਿਆਨ ਨਾਲ।
ਮੈਂ
ਲੱਗੀ।
ਉਹ
ਥੁੱਚੇ ਤਾਂ ਬਹਿ
ਆਂਟੀ ਵੇਖੀ ਕਿਤੇ ਬੂਟੇ ਦੇ ਉੱਤੇ ਨਾ ਬਹਿ ਜੀ।
ਦੂਜਿਆਂ ਨੂੰ ਹੀ ਲੈਣ ਦੇ ਉੱਪਰ। ਨਹੀਂ ਨਹੀਂ, ਹੈ ਨਹੀਂ ਕੁਛ ਵੀ।
ਨਾ।
ਬੂਟੇ ਤੇ ਮਾਂ
ਉਹ ਦੂਜਿਆਂ ਨੂੰ ਵੀ ਫੁੱਲ ਪੈਣ ਦੇ।
ਭਿੰਡੀ ਵੀ ਲੱਗੀ ਜੇ।
ਨਹੀਂ ਅਦਾ ਬੜੀ ਹੀ ਚਲਾਈ ਪਰ ਵਾਹ ਪੇਸ਼ ਹੈ ਨਹੀਂ।
ਹੂੰ ਸਾਗ ਵਾਸ ਹੈ।
ਚਲਾਈ ਬੜੀ ਵਾਹ ਪੇਸ਼
ਇਹ ਤੋੜਿਆ ਕਿ ਸਾਗ ਤੇ ਬੜਾ ਵਧੀਆ ਬਣਦਾ, ਮੇਰੇ ਕੋਲ ਨੀਵੇਂ ਲੱਕ ਨਹੀਂ ਹੁੰਦਾ, ਹੁਣ ਨਾ ਪੱਕ ਗਈ ਵਿੱਚ। ਇਹ ਵੀ ਏਦਾਂ ਬੰਦਾ ਲੈ ਜਾਏ ਤੇ ਘਰ ਬੈਠਾ ਘਰ ਬੈਠਾ ਤੋੜ ਲੈ।
ਹਮ, ਕੋਈ ਨੀ ਬਥੇਰੀ ਹੋ ਜੇ ਕਰਨੀ ਕਰਾਂਗੇ। ਹਮ।
ਆ ਬਾਰੇ ਥੱਲੇ ਰੱਖੋ ਛਾਪਾ, ਕੇ ਪਾਸੇ ਚੜਾਓ ਇਹਨੂੰ, ਪਾ ਛਾਪੇ ਰੱਖੋ ਇਹਨੂੰ।
ਇਹ ਤਾਂ ਇੱਧਰ ਨੂੰ ਕਿਉਂ ਨੀ ਲਾਈਆਂ?
ਕੀ ਪਤਾ।
ਇਹਨੂੰ ਤਾਂ ਨਹੀਂ ਲਾਈਆਂ, ਫਿਰ ਇੱਧਰ ਖਲਾਰਾ ਬੜਾ ਪੈ ਜਾਂਦਾ ਵਾ, ਤੇ ਇਹ ਵੱਲਾਂ ਉਹਨੂੰ ਲਾਈਆਂ ਨੇ ਵੀ ਉਧਰ ਥਾਂ ਵਿਹਲਾ ਵਾ ਤੇ ਉਧਰ ਨੂੰ ਚੱਲ ਜਾਣਗੀਆਂ। ਤੇ ਇੱਧਰ ਆ ਜਿਹੜੇ ਫਿਰ ਬੂਟੇ ਆ ਨਾ ਆਪਣੇ, ਜਿਵੇਂ ਆ ਸ਼ਿਮਲਾ, ਹਰੀ ਭਿੰਡੀ, ਇਹਨਾਂ ਨੂੰ ਕੋਈ ਨੁਕਸਾਨ ਨਹੀਂ ਪਹੁੰਚਾਉਣਗੇ।
ਬਾਬ ਆ ਗਈ ਆ,
ਹਾਂ, ਆਹ ਨਿੰਬੂ ਵਾਲਾ ਬੂਟਾ ਵੀ ਖਰੇ ਨਾ।
ਬਾਬ
ਇਹ ਨਿੰਬੂ ਨਿੰਬੂ ਬੜੇ ਲੱਗੇ ਇਹਨੂੰ।
ਆ ਜਾ ਪੁੱਤ।
ਹਾਂ, ਕਿੱਥੋਂ ਇੱਕ ਨਿੰਬੂ ਲੱਗਾ, ਝੂਠ ਮਾਰੀ ਜੰਨੀ।
ਲੱਗੇ
ਆਹ ਵੇਖੋ ਕਿੰਨੇ ਫੁੱਲ ਪਏ ਆ,
ਇਹਨੂੰ ਬੜੇ ਲੱਗੇ ਨਿੱਕੇ ਨਿੱਕੇ
ਕਿੱਥੇ ਆ?
ਆਹ ਵੇਖੋ ਕਿੰਨੇ ਨਿੱਕੇ ਨਿੱਕੇ ਲੱਗੇ।
ਲੱਗੇ ਤਾਂ ਹੋ ਵੇਖ।
ਉਹ ਉਹਨੂੰ ਹੁਣ ਤੁਸੀਂ ਮੰਨਣਾ ਨਹੀਂ, ਸੰਤਰੇ ਵੇਖੋ, ਸੰਤ
ਉਹਨੂੰ ਕਿੰਨੂੰ ਸੰਤਰੇ ਲੱਗੇ
ਚਾਹ ਨੀ ਲਾਈ ਚਾਹ?
ਆਈ ਟਮਾਟਰ
ਪਹਿਲਾਂ ਹੀ ਤੇ ਹੈਗੀ ਆ।
ਚਾਹ ਮੰਨਾ ਨੀ ਆਈ ਅੱਜ?
ਨਾ।
ਹੈਂ? ਤੂੰ ਮੰਨਾ ਨੂੰ ਮਾਰਿਆ ਹੀ ਨਾ,
ਮਨੋਹਰ ਤਾਂ ਨਹੀਂ ਕਿੱਥੇ ਆ, ਇੱਕੋ ਹੀ ਬੂਟਾ ਦਿਖਿਆ।
ਇੱਕ ਬੂਟਾ ਯਾਰ ਇੱਥੇ ਹੀ ਧਨੀਏ ਦਾ, ਇੱਥੇ ਗਾੜੀ ਵੀ ਹੈਗਾ, ਮੈਨੂੰ ਲੱਗਦਾ ਵੱਢ ਹੀ
ਤਾਂ ਨੀ ਆਈ ਮੰਨਾ।
ਆ ਉਦੋਂ ਤਾਂ
ਛੜਿਆ।
ਸਾਡੇ ਬੜਾ ਹੁਣ ਹੋਣ ਡਿਆ ਧਨੀਆ।
ਤੂੰ ਵੀ ਆਂਦੀ ਹੈਗੇ ਤੇ ਹੁਣ ਇੱਕੋ ਹੀ ਚੱਲ
ਹੂੰ
ਹਮ, ਪਰ ਪੱਕਦਾ ਜਾਣ ਡਿਆ,
ਆਇਆ ਕਰ, ਲਾਇਆ ਕਰ ਤੋੜ ਕੇ।
ਪੱਕਣ ਡਿਆ।
ਹੂੰ ਕੋਈ ਨਹੀਂ, ਆ ਇੱਕ ਲੱਗਾ ਨਾ ਹੋਰ ਲਾ ਦਿੰਨੇ ਆ।
ਲਾਉਨੇ ਇੱਕ ਦੋ ਬੂਟਾ ਉਹ ਨਾ ਬੀ ਲਿਆ ਕੇ ਲਾਉਣੀ ਉਹਦਾ।
ਹੂੰ ਪ੍ਰਭ ਆਂਟੀਆਂ ਦੀ ਮੇਰਾ ਬੁੱਢੀ ਨੇ ਇੱਕ ਦਿਨ ਦਿਲ ਤੋੜਤਾ ਸੀ।
ਹੂੰ।
ਤੁਸੀਂ ਕੀ ਛਾਪਿਆਂ ਨੂੰ ਕੁੱਟਣ
ਮੇਰਾ ਦਿਲ ਨਾ ਤੋੜਿਆ ਕਰੋ।
ਕੁਛ ਨੀ।
ਕਿਉਂ
ਹੈਂ?
ਦਿਲ ਉਹਨਾਂ ਦੀ ਮੇਰਾ ਤੋੜਿਆ ਕਰੋ। ਤੁਹਾਡੇ ਆਈ ਨੀ ਮਸ਼ੀਨ? ਕਦੋਂ ਆਉਣੀ?
ਆਉਣ ਹੀ ਵਾਲੀ ਆ।
ਰਾਤ ਨੂੰ ਆਊ ਮੈਨੂੰ ਲੱਗਦੀ।
ਰਾਤ ਨੂੰ ਵਢਾ ਲਿਓ ਤੇ
ਹਾਂ, ਤੇ ਮੈਨੂੰ ਸਵੇਰੇ ਡਿਊਟੀ ਤੇ ਛੱਡਣ ਕਿਹਨੇ ਜਾਣਾ ਜੇ ਤੁਸੀਂ ਚਲ ਗਏ ਤੇ?
ਆਪੇ ਜਾਈ, ਤੈਨੂੰ ਕਿਹੜੀ ਜਾਚ ਨਹੀਂ ਸਕੂਟਰੀ।
ਨਹੀਂ ਯਾਰ, ਇਦਾਂ ਨਹੀਂ ਗੱਲ ਬਣਨੀ ਹਨਾ ਆਂਟੀ?
ਨਾ ਜਾਈ ਫਿਰ।
ਨਹੀਂ, ਮੈਂ ਜਾਣਾ ਆ, ਮੈਂ ਛੁੱਟੀ ਨਹੀਂ ਕਰਨੀ।
ਚੱਲ ਜੀ ਆਪੇ।
ਜਿੰਨਾ ਮਰਜ਼ੀ ਕਰ ਲਓ ਮੈਨੂੰ।
ਮੈਂ ਭਰਾ ਤੁਹਾਡੇ ਲਈ ਇੱਕ ਸਰਪ੍ਰਾਈਜ਼ ਗਿਫਟ ਲਿਆਈ, ਬਿਲਕੁਲ ਛੋਟਾ ਜਿਹਾ, ਬਹੁਤ ਸੋਹਣਾ, ਪਰ ਮੈਂ ਦੇਣੀ ਆ ਟਾਈਮ ਕੱਢ ਕੇ, ਠੀਕ ਆ?
ਹੈਂ?
ਚਲੋ।
ਮੈਨੂੰ ਤੇ ਆਪ ਨਹੀਂ ਪਤਾ ਇੱਥੇ ਕੀ ਕੀ ਆ, ਤੇ ਮੈਂ ਤੁਹਾਨੂੰ ਕਿੱਦਾਂ ਦੱਸਣਾ। ਮੇਰੇ ਵੀ ਤਾਂ ਹੀ ਹੱਥ 'ਚ ਵੱਜੇ ਹੀ ਫਿਰ,
ਵੱਜ ਗਈ ਆ ਮੇਰੇ ਹੱਥ ਤੇ।
ਮੇਰੇ ਵੀ ਫਿਰ ਤਾਂ ਹੀ ਹੱਥ 'ਚ ਵੱਜੇ।
ਇਹ ਤਾਂ ਚੁੱਭਦੇ ਹੀ ਬੜੇ ਆ ਨਾ।
ਆਵੇ ਆਂਟੀ, ਇਦਾਂ ਦੇ ਗੋਹੇ ਨਿਕਲਣੇ ਤੇਰੇ ਸੁੱਕੇ। ਆਵੇ ਪਾਥੀ ਕਿੱਡੀ ਵਧੀਆ, ਚੜ ਜਾ ਉੱਤੇ ਤੇ ਲੈ ਜਾ ਇਹਨੂੰ ਭਰ ਕੇ।
ਹਮ, ਤਾਂ ਹੀ ਕਹਿੰਦੀ ਤੇ।
ਲਓ ਜੀ, ਕੰਬਾਈਨ ਆਪਣੀ ਲੱਗ ਚੁੱਕੀ ਆ ਤੇ ਕਣਕ ਹੁਣ ਵੱਢੀ ਜਾਊਗੀ। ਇੱਧਰ ਆਪਣੀ ਟਰਾਲੀ ਤੇ ਇੱਧਰ ਆਪਣੀ ਕਣਕ। ਤੇ ਮੱਲੀ ਸਾਹਿਬ ਮੈਨੂੰ ਕਿਤੇ ਨਜ਼ਰ ਨਹੀਂ ਆਉਂਦੇ। ਲਓ ਜੀ, ਦੇਖੋ ਵਿਊ ਚੈੱਕ ਕਰੋ ਨਾਲੇ ਤੁਸੀਂ ਤਾਂ, ਨਾਲੇ ਆਪਣੀ ਵੱਢੀ ਜਾ ਰਹੀ ਹੈ ਕਣਕ ਤੇ ਮੱਲੀ ਸਾਹਿਬ ਨਹੀਂ ਦਿਖਦੇ ਮੈਨੂੰ, ਚਾਹ ਚੂ ਲੈ ਗਏ ਆ, ਉਹ ਮੋਟਰ ਤੇ ਬੈਠੇ ਹੋਣੇ। ਚੱਲਦੀ ਆ ਜਿਹੜੀ ਆਪਾਂ ਥੋੜੀ ਲੇਟ ਆ ਆਪਣੀ ਕਣਕ ਆ ਉਰਲੀ, ਇਹ ਥੋੜੀ ਲੇਟ ਵਢਾਉਣੀ ਆ, ਉਹ ਪਰਲੀ ਸਾਰੀ ਵਢਾ ਲੈਣੀ।
ਹਾਂਜੀ ਗਾਇਜ਼, ਫਿਰ ਆਪਣਾ ਕਣਕ ਕੁਣਕ ਜਿਹੜੀ ਆ ਉਹ ਆਪਾਂ ਵੱਢ ਲਈ ਆ ਤੇ ਕੰਮ ਕਣਕ ਵਾਲਾ ਤੇ ਖਤਮ ਹੋ ਗਿਆ। ਹੁਣ ਸਵੇਰੇ ਮੱਲੀ ਸਾਹਿਬ ਲੈ ਕੇ ਜਾਣਗੇ ਕਣਕ ਮੰਡੀ ਤੇ ਹੁਣ ਅਸੀਂ ਨਾ ਮੱਲੀ ਸਾਹਿਬ ਨੂੰ ਦੇਣਾ ਵਾ ਸਰਪ੍ਰਾਈਜ਼, ਦਿਖਾਉਂਦੇ ਆ ਉਹਨਾਂ ਨੂੰ ਛੋਟਾ ਜਿਹਾ ਗਿਫਟ, ਉਹਨਾਂ ਨੂੰ ਕਿਵੇਂ ਦਾ ਲੱਗਦਾ ਵਾ ਤੇ ਤੁਹਾਡੇ ਰੂਬਰੂ ਕਰਾਉਂਦੇ ਆ ਮੱਲੀ ਸਾਹਿਬ। ਮਿਲੋ ਮੱਲੀ ਸਾਹਿਬ ਨੂੰ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਅਸੀਂ ਵੱਢ ਲਈ ਆ ਕਣਕ।
ਹਾਂ,
ਉਮੀਦ ਨਹੀਂ ਸੀ, ਮੁੰਡੇ ਨਾਲ ਮੇਰੇ ਨਾਲ ਪੜ੍ਹਦੇ ਰਹੇ ਕੰਬਾਈਨ ਵਾਲੇ ਯਾਰ ਦੋਸਤ ਤੇ ਬਹੁਤ ਖਰਾਬ ਕਰਦੇ।
ਹੂੰ
ਮੇਰੀ ਮੇਰੀ ਕਣਕ ਵੱਢਦੇ ਆਂਦੇ ਵੀ ਸ਼ਾਮਾਂ ਨੂੰ ਵੱਢਣੀ, ਜੋ ਮਰਜ਼ੀ ਹੋ ਜੇ, ਦਿਨੇ ਵੱਢਦੇ ਨਹੀਂ ਤੇ ਜਿੱਥੇ ਮਰਜ਼ੀ।
ਮੇਰੀ ਗੱਲ ਸੁਣੋ, ਤੁਹਾਡੇ ਵਾਸਤੇ ਇੱਕ ਛੋਟਾ ਜਿਹਾ ਗਿਫਟ ਲਿਆਈ ਮੈਂ, ਤੇ ਪਲੀਜ਼ ਉਹਨੂੰ ਕਬੂਲ ਕਰਿਓ ਤੇ ਪਸੰਦ ਕਰਿਓ ਤੇ ਆਖਿਓ ਨਾ ਵੀ ਚੰਗਾ ਨਹੀਂ ਯਾਰ, ਠੀਕ ਆ?
ਓਕੇ।
ਤੇ ਅੱਖਾਂ ਬੰਦ ਕਰ ਲਓ ਦੋ ਮਿੰਟ ਤੇ ਹੱਥ ਅੱਗੇ ਕਰ ਲਓ। ਹੈਗਾ ਤੇ ਛੋਟਾ ਜਿਹਾ ਹੀ ਆ, ਬਹੁਤੀ ਚਲੋ ਕਰਨ ਦੀ ਲੋੜ ਨਹੀਂ ਆ, ਪਰ ਚਲੋ ਚੰਗੀ ਤਰ੍ਹਾਂ ਬੰਦ ਕਰਨਾ। ਚੈੱਕ ਕਰੋ ਯਾਰ ਕਿੱਦਾਂ ਦੀ ਲੱਗਾ ਮੇਰਾ ਗਿਫਟ। ਮੈਨੂੰ ਪਤਾ ਪਤਾ ਤੇ ਹੈ ਨਹੀਂ ਚੋਇਸ ਦਾ ਕਿੱਦਾਂ ਦੀ ਆ ਕਿੱਦਾਂ ਦੀ ਨਹੀਂ ਆ, ਪਰ ਚਲੋ
ਓਹ, what a pleasure surprise!
ਆਪਾਂ ਲੈ ਆਏ ਆ।
ਸਵੇਰੇ ਮੰਡੀ ਲਾ ਕੇ ਜਾਵਾਂਗੇ।
ਲੈ ਬਸ। ਤੇ ਫਿਰ ਮੈਨੂੰ ਭਾਜੀ ਨੇ ਥੋੜਾ ਸੁਜੈਸਟ ਕੀਤਾ ਤੇ ਆਈਡੀਆ ਦਿੱਤਾ ਕਿ ਇਹ ਚੀਜ਼ ਜਿਹੜੀ ਆ ਮੁੰਡੇ ਹੀ ਲਾਉਂਦੇ ਆ ਤੇ ਇਹ ਵਧੀਆ।
ਮੈਂ ਮੈਂ ਤਾਂ ਬੁੱਢਾ।
ਬੁੱਢਾ ਕਿਹੜੇ ਬੰਨੇ ਸੋਹਣੀ ਆ।
Very well, very good, very very good, nice good.
ਤੇ thank you ਕਿਉਂ ਨਹੀਂ ਕਿਹਾ?
Thank you very much for me. ਮੇਰਾ thank you.
ਲਓ ਜੀ, ਮੱਲੀ ਸਾਹਿਬ ਨੂੰ ਆਈ ਜੀ ਪਸੰਦ। ਪਸੰਦ ਆਈ ਸੱਚੀ ਤਾਂ ਵੀ ਹੈ ਵਧੀਆ ਲੱਗੀ।
ਬਹੁਤ ਵਧੀਆ, ਮੇਰਾ ਹਾਂ।
ਰਬਾਬ ਵੀ ਆ ਗਈ। ਇਹ ਨਹੀਂ ਦੇਣੀ ਪੁੱਤ।
ਨਹੀਂ ਪੁੱਤ, ਇਹ ਨਹੀਂ ਦੇਣਾ, ਇਹ ਝੋਲੀ ਨਹੀਂ ਦੇਣੀ। ਇਹ ਚ ਰੁਪਈਏ ਪਾਵਾਂਗੇ ਪੁੱਤ, ਰੁਪਈਏ ਪਾਵਾਂਗੇ।